ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਸਮੇਂ ਦੇ ਵਿੱਚ ਤੇਈ ਚੌਂਹਠ ਭਰਤੀ ਜਿਹੜੀ ਹੋਈ, ਸੋ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਉਹ ਰਹਿ ਗਏ ਸੀ ਕਿਸੇ ਕਾਰਨ ਕਰਕੇ। ਸੋ ਉਸੇ ਸੰਬੰਧ ਵਿੱਚ ਇੱਕ ਨਵਾਂ ਪੱਤਰ ਜਿਹੜਾ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਨਾਲ ਹੀ ਜਦੋਂ ਤੁਸੀਂ ਲਾਈਕ ਦਾ ਬਟਨ ਦਬਾਉਂਦੇ ਹੋ, ਉੱਥੇ ਹਾਈਪ ਦੀ ਆਪਸ਼ਨ ਆਉਂਦੀ ਹੈ, ਕਿਉਂਕਿ ਜਿਹੜੀਆਂ ਦੋਸਤੋ ਇੱਕ ਵਾਰੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਲਾਈਕ ਆਪਾਂ ਕਰਦੇ ਹਾਂ ਤਾਂ ਹਫ਼ਤੇ ਦੇ ਵਿੱਚ ਆਪਾਂ ਤਿੰਨ ਵੀਡੀਓ ਹੀ ਜਿਹੜੀਆਂ ਉਹ ਲਾਈਕ ਕਰ ਸਕਦੇ ਹਾਂ, ਠੀਕ ਹੈ ਜੀ। ਸੋ ਇਸ ਬਾਰੇ ਆਪਾਂ ਚਲੋ ਬਕਾਇਦਾ ਇੱਕ ਵੱਖਰੀ ਵੀਡੀਓ ਬਣਾਵਾਂਗੇ। ਸੋ ਰੁਖ ਕਰਦੇ ਹਾਂ ਆਪਾਂ ਅੱਜ ਦੀ ਆਪਣੀ ਅਪਡੇਟ ਵੱਲ ਕਿ ਸਿੱਖਿਆ ਵਿਭਾਗ ਵੱਲੋਂ ਜਿਹੜੀਆਂ ਤੇਈ ਚੌਂਹਠ ਦੀ ਭਰਤੀ ਜਿਹੜੀ ਉਹ ਕੀਤੀ ਗਈ ਸੀ, ਉਸ ਤੋਂ ਬਾਅਦ ਸਤਾਰਾਂ ਗਿਆਰਾਂ ਦੋ ਹਜ਼ਾਰ ਵੀਹ ਦੇ ਵਿੱਚ ਵੱਖ-ਵੱਖ ਮਿਤੀਆਂ ਨੂੰ ਜਿਹੜੀ ਸਕਰੂਟਨੀ ਲਈ ਸੱਦਾ ਦਿੱਤਾ ਗਿਆ। ਉਸ ਤੋਂ ਬਾਅਦ E W S general category ਦੇ ਉਮੀਦਵਾਰਾਂ ਨੂੰ ਉਨੱਤੀ ਅੱਠ ਪੱਚੀ ਨੂੰ, ਠੀਕ ਹੈ ਜੀ। ਸੋ ਉਸ ਤੋਂ ਪਹਿਲਾਂ ਜਿਹੜੇ ਹੋਏ ਆ, ਪਰ ਕਿਸੇ ਕਾਰਨਾਂ ਕਰਕੇ ਜਿਹੜੇ ਕੈਂਡੀਡੇਟ ਰਹਿ ਗਏ ਸੀ, ਸੋ ਦੋਸਤੋ ਉਹਨਾਂ ਨੂੰ ਕੀ ਹੈ ਜੀ, ਹੁਣ ਉਨੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟਰ ਪੰਜਾਬ ਫੇਸ ਥ੍ਰੀ ਬੀ ਵਨ ਸੈਕਟਰ ਸੱਠ ਐਸ ਐਸ ਏ ਨਗਰ ਮੋਹਾਲੀ ਵਿਖੇ ਹੇਠ ਦਰਸਾਏ ਸ਼ਡਿਊਲ ਅਨੁਸਾਰ ਸਕਰੂਟਨੀ ਲਈ ਸੱਦਾ ਦਿੱਤਾ ਹੈ। ਸੋ ਦੋਸਤੋ, ਬਹੁਤ ਸਾਰੇ ਭੈਣ ਭਰਾ ਕਮੈਂਟ ਕਰਦੇ ਹੁੰਦੇ ਜੀ ਛਿਆਹਠ ਪੈਂਤੀ, ਖਾਸ ਕਰ ਛਿਆਹਠ ਪੈਂਤੀ ਵਾਲਿਆਂ ਦੇ ਹੀ ਮੈਸੇਜ ਜਿਹੜੇ ਉਹ ਜ਼ਿਆਦਾ ਆਉਂਦੇ ਹੁੰਦੇ ਕਿ ਛਿਆਹਠ ਪੈਂਤੀ ਦੀ ਵੇਟਿੰਗ ਲਿਸਟ ਦਾ ਜਿਹੜਾ ਉਹ ਕਦੋਂ ਆਉਣੀ ਹੈ, ਠੀਕ ਹੈ ਜੀ। ਸੋ ਫਿਲਹਾਲ ਤਾਂ ਦੇਖੋ ਟਰਾਂਸਫਰਾਂ ਦਾ ਕੰਮ ਚੱਲ ਰਿਹਾ, ਪੇ ਫਿਕਸੇਸ਼ਨ ਬਾਰੇ ਚੱਲ ਰਿਹਾ, ਅਤੇ ਹੁਣ ਜਿਹੜਾ ਅੱਜ ਇੱਕ ਪੱਤਰ ਜਿਹੜਾ ਜਾਰੀ ਹੋਇਆ ਉਹ ਤਾਂ ਉਹ ਹੈ ਜੀ ਆਪਣਾ ਤੇਈ ਚੌਂਹਠ ਬਾਰੇ। ਸੋ ਉਸ ਤੋਂ ਬਾਅਦ ਹਜੇ ਉਣਾਹਠ ਚੁਰਾਨਵੇਂ ਦੇ ਇਸ ਤੋਂ ਪਹਿਲਾਂ ਆ ਚੁੱਕਿਆ ਇੱਕ ਵਾਰ, ਅਤੇ ਹਜੇ ਉਣਾਹਠ ਚੁਰਾਨਵੇਂ ਦੇ ਵਿੱਚ ਕਿਉਂਕਿ ਭਰਤੀਆਂ ਤਕਰੀਬਨ ਤਕਰੀਬਨ ਹਜੇ ਸਾਰੀਆਂ ਹੀ ਪੈਂਡਿੰਗ ਪਈਆਂ, ਕੋਈ ਵੀ ਇੱਕ ਭਰਤੀ ਚਾਹੇ ਛਿਆਹਠ ਪੈਂਤੀ, ਤੇਈ ਚੌਂਹਠ ਜਾਂ ਉਣਾਹਠ ਚੁਰਾਨਵੇਂ ਕੰਪਲੀਟ ਨਹੀਂ ਹੋਈਆਂ, ਠੀਕ ਹੈ ਜੀ। ਸੋ ਆਉਣ ਵਾਲੇ ਸਮੇਂ ਤੱਕ, ਕਿਉਂਕਿ ਸਰਕਾਰ ਦਾ ਤਕਰੀਬਨ ਲਾਸਟ ਸਾਲ ਜਿਹੜਾ ਉਹ ਰਹਿੰਦਾ ਛੱਬੀ ਦੇ ਵਿੱਚ, ਜਿਸ ਤਰ੍ਹਾਂ ਚੋਣਾਂ ਹੋਣੀਆਂ ਜਾਂ ਸਤਾਈ ਦੇ ਵਿੱਚ, ਠੀਕ ਹੈ ਜੀ। ਸੋ ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਸਾਰੀ ਜਿਹੜੀ ਇਹ ਭਰਤੀਆਂ ਪੂਰੀਆਂ ਕਰੂਗੀ, ਪਰ ਫਿਲਹਾਲ ਤੁਸੀਂ ਓਨਾ ਟਾਈਮ ਆਪਣਾ ਜਿਹੜਾ ਉਹ ਧੀਰਜ ਬਣਾ ਕੇ ਰੱਖੋ। ਸੋ ਇਹਦੇ ਵਿੱਚ ਕਿਹਾ ਕੀ ਗਿਆ ਜੀ, ਅਜਿਹੇ ਉਮੀਦਵਾਰ ਨੂੰ ਵੀ ਸੱਦਾ ਦਿੱਤਾ ਜਾਂਦਾ ਹੈ ਜਿਨ੍ਹਾਂ ਵੱਲੋਂ N I O S National School of Open Schooling ਤੋਂ ਡੀ ਐਲ ਈ ਡੀ ਕੀਤੀ ਹੈ, ਅਠਾਰਾਂ ਮਹੀਨਿਆਂ ਦਾ ਕੋਰਸ ਕੀਤਾ ਹੈ ਅਤੇ ਉਹਨਾਂ ਵੱਲੋਂ ਇਸ ਭਰਤੀ ਵਿੱਚ ਅਪਲਾਈ ਕੀਤਾ ਹੋਵੇ, ਨੂੰ ਕੱਟ ਆਫ ਮੈਰਿਟ ਅਨੁਸਾਰ ਸਕਰੂਟਨੀ ਕਰਵਾਉਣ ਲਈ ਸੱਦਾ ਦਿੱਤਾ ਜਾਂਦਾ। ਸੋ ਦੋਸਤੋ, ਕਿਉਂਕਿ N I S N I O S ਨੂੰ ਪਹਿਲਾਂ ਵੈਲਿਡ ਨਹੀਂ ਮੰਨਿਆ ਜਾਂਦਾ ਸੀ, ਫਿਲਹਾਲ ਇਸ ਦੇ ਵਿੱਚ ਐਨ ਆਈ ਐਸ ਵੱਲੋਂ ਵੀ ਜਿਹੜਾ ਉਹ ਵੈਲਿਡ ਮੰਨਿਆ ਗਿਆ। ਸੋ ਜਿਹੜੇ ਭੈਣ ਭੈਣ ਭਰਾਵਾਂ ਨੇ ਐਨ ਆਈ ਐਸ ਵੱਲੋਂ ਡੀ ਐਲ ਈ ਡੀ ਕੀਤੀ ਹੋਈ ਹੈ, ਉਹਨਾਂ ਨੂੰ ਵੀ ਇਸ ਵਿੱਚ ਸ਼ਾਮਿਲ ਕੀਤਾ ਗਿਆ। ਉਸ ਤੋਂ ਬਾਅਦ ਜੀ ਅਜਿਹੇ ਉਮੀਦਵਾਰ ਆਪਣੇ ਨਾਲ ਮਿਤੀ ਦਸ ਅੱਠ ਸਤਾਰਾਂ ਨੂੰ ਨੌਕਰੀ ਵਿੱਚ ਹੋਣ ਦਾ ਸਬੂਤ ਲਿਆਉਣਾ ਯਕੀਨੀ ਬਣਾਉਣਗੇ। ਉਮੀਦਵਾਰ ਆਪਣੇ ਨਾਲ ਆਪਣੇ ਸਾਰੇ ਅਸਲ ਦਸਤਾਵੇਜ਼ ਸਮੇਤ ਐਨ ਆਈ ਓ ਐਸ ਅਤੇ ਸਾਰੇ ਦਸਤਾਵੇਜ਼ ਲੈ ਕੇ ਆਉਣਾ ਯਕੀਨੀ ਬਣਾਉਣਗੇ। ਹੁਣ ਦੋਸਤੋ, ਕਿਹੜੇ ਕਿਹੜੇ ਅੰਕਾਂ ਭਾਵ ਕਿੰਨੀ ਮੈਰਿਟ ਵਾਲੇ ਜਾਂ ਕਿੰਨੀ ਕੱਟ ਆਫ ਵਾਲੇ ਨੂੰ ਜਿਹੜਾ ਉਹ ਬੁਲਾਇਆ ਗਿਆ, ਜਿਹਦੇ ਵਿੱਚ ਜੇਕਰ ਸਭ ਤੋਂ ਪਹਿਲਾਂ ਡੇਟ ਦੀ ਗੱਲ ਕਰੀਏ ਤਾਂ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਉਹ ਸਕਰੂਟਨੀ ਸੱਦਾ ਦਿੱਤਾ ਜਾ ਰਿਹਾ। ਕੈਟਾਗਰੀ ਦੀ ਜੇਕਰ ਗੱਲ ਤਾਂ E W S for general, E W S for general category ਦੇ ਜਿਹੜੇ ਕੈਂਡੀਡੇਟਸ ਨੂੰ ਉਹ ਬੁਲਾਇਆ ਗਿਆ। ਹੁਣ ਬੁਲਾਇਆ ਕਿਹਨਾਂ ਨੂੰ ਗਿਆ ਜੀ? ਕੈਂਡੀਡੇਟਸ ਜਿਹੜੇ ਨੇ ਉਹ Candidates with marks fifty to forty seven, ਭਾਵ ਪੰਜਾਹ ਤੋਂ ਸੰਤਾਲੀ ਤੱਕ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਬੁਲਾਇਆ ਗਿਆ, ਇਨਕਲੂਡਿੰਗ ਡੀ ਐਲ ਐਡ ਐਨ ਆਈ ਓ ਐਸ, ਭਾਵ ਉਹਨਾਂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ ਜਿਨ੍ਹਾਂ ਨੇ ਚਾਹੇ ਡੀ ਐਲ ਐਡ ਕੀਤੀ ਹੋਈ ਹੈ ਐਨ ਆਈ ਓ ਐਸ ਤੋਂ, ਉਹਨਾਂ ਨੂੰ ਵੀ ਇਸ ਵਾਰ ਜਿਹੜਾ ਉਹ ਸ਼ਾਮਿਲ ਕੀਤਾ ਗਿਆ ਦੋਸਤੋ। ਸੋ ਕਿਰਪਾ ਕਰਕੇ ਜਿਹੜੇ ਵੀ ਕੈਂਡੀਡੇਟਸ ਅਜੇ ਪੈਂਡਿੰਗ ਰਹਿੰਦੇ ਆ E W S general category ਦੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਆਪਣੀ ਸੁਝਾਅ ਜ਼ਰੂਰ ਦਿਆ ਕਰੋ। ਸੋ ਹਾਈਪ ਕਿਰਪਾ ਕਰਕੇ ਰਿਕੁਐਸਟ ਹੈ, ਹਜੇ ਤੱਕ ਆਪਣੇ ਜਿਹੜੇ ਵੀਡੀਓਜ਼ ਦੇ ਉਹਨਾਂ 'ਤੇ ਕੋਈ ਐਡ ਵਗੈਰਾ ਨਹੀਂ ਚੱਲਣ ਲੱਗੀ, ਪਰ ਕਿਰਪਾ ਕਰਕੇ ਹਾਈਪ ਦੀ ਆਪਸ਼ਨ ਹੈ ਉਹ ਜ਼ਰੂਰ ਤੁਸੀਂ ਕਰ ਦਿਆ ਕਰੋ। ਹਫਤੇ ਦੇ ਵਿੱਚ ਤਿੰਨ ਵੀਡੀਓ 'ਤੇ ਆਪਾਂ ਹਾਈਪ ਕਰ ਸਕਦੇ ਹਾਂ, ਠੀਕ ਹੈ ਜੀ। ਸੋ ਕਿਰਪਾ ਕਰਕੇ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ ਜਾਂ ਤੁਹਾਡੇ ਵਾਸਤੇ ਕੁਝ ਸਿੱਖਣ ਨੂੰ ਜਾਂ ਸਮਝਣ ਨੂੰ ਕੁਝ ਮਿਲਦਾ ਹੁੰਦਾ ਹੈ, ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।